ਮਰੀਜ਼ ਨੂੰ ਬਠਿੰਡਾ ਲੈ ਕੇ ਜਾ ਰਹੀ ਐਂਬੂਲੈਂਸ ਹੋਈ ਹਾਦਸਾਗ੍ਰਸਤ। ਤਾਂ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਜਿਸ ਵਿੱਚ ਐਂਬੂਲੈਂਸ ਦੇ ਡਰਾਈਵਰ ਸਮੇਤ ਤਿੰਨ ਵਿਅਕਤੀ ਜ਼ਖਮੀ ਹੋ ਗਏ। ਜਿਸ ਮਰੀਜ਼ ਨੂੰ ਲੈ ਕੇ ਜਾ ਰਹੇ ਸੀ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਮਾਮਲਾ ਸਾਹਮਣੇ ਆਇਆ ਕਿ ਜੋ ਕਿ ਮੱਖੂ ਦਾ ਰਹਿਣ ਵਾਲਾ ਮਹਿੰਦਰ ਕੁਮਾਰ, ਜਿਸ ਨੂੰ ਸਾਹ ਦੀ ਬਿਮਾਰੀ ਸੀ, ਤਾਂ ਉਸ ਨੂੰ ਮੋਗੇ ਦੇ ਹਸਪੀਟਲ ਤੋਂ ਇਮੇਜ ਬਠਿੰਡਾ ਭਰਤੀ ਕਰਨ ਲਈ ਭੇਜਿਆ ਗਿਆ, ਰੈਫਰ ਕੀਤਾ ਗਿਆ ਸੀ। ਤਾਂ ਉੱਥੇ ਹੀ ਐਂਬੂਲੈਂਸ ਦੀ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ, ਤਾਂ ਜਿਸ ਵਿੱਚ ਮਰੀਜ਼ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ ਅਤੇ ਉਹ ਜੋ ਕਿ ਐਂਬੂਲੈਂਸ ਡਰਾਈਵਰ ਸੀ, ਤਾਂ ਉਸਦੇ ਨਾਲ ਤਿੰਨ ਵਿਅਕਤੀ ਮੌਜੂਦ ਹੁੰਦੇ ਨੇ ਜੋ ਜ਼ਖਮੀ ਹੋ ਜਾਂਦੇ ਨੇ। ਤਾਂ ਤਾਂ ਮਾਮਲਾ ਸਾਹਮਣੇ ਆਇਆ ਕਿ ਮੋਗੇ ਤੋਂ ਬਠਿੰਡਾ ਰੈਫਰ ਕੀਤੇ ਮਰੀਜ਼ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਅਨੁਸਾਰ ਮੱਖੂ ਦੇ ਰਹਿਣ ਵਾਲੇ ਮਹਿੰਦਰ ਕੁਮਾਰ ਨੂੰ ਸਾਹ ਲੈਣ ਦੀ ਬਿਮਾਰੀ ਸੀ, ਜਿਸ ਕਰਕੇ ਉਸ ਨੂੰ ਬਠਿੰਡਾ ਦੇ ਇਮੇਜ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਸੀ, ਜਿਸ ਨੂੰ ਬਲਵਿੰਦਰ ਸਿੰਘ ਵਜੋਂ ਨਿੱਜੀ ਐਂਬੂਲੈਂਸ ਰਾਹੀਂ ਲਿਜਾਇਆ ਜਾ ਰਿਹਾ ਸੀ। ਇਸ ਵਿੱਚ ਲਵਪ੍ਰੀਤ ਸਿੰਘ ਅਤੇ ਗਗਨਦੀਪ ਸਿੰਘ ਵੀ ਸਵਾਰ ਸਨ। ਜਿਵੇਂ ਹੀ ਐਂਬੂਲੈਂਸ ਪਿੰਡ ਰਾਜਿਆਣਾ ਨੇੜੇ ਪੁੱਜੀ ਤਾਂ ਸੜਕ 'ਤੇ ਖੜ੍ਹੀ ਕਾਰ ਚਾਲਕ ਨੇ ਅਚਾਨਕ ਕਾਰ ਨੂੰ ਤੇਜ਼ ਰਫ਼ਤਾਰ ਨਾਲ ਮੋੜ ਦਿੱਤਾ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ, ਜਿਸ 'ਚ ਐਂਬੂਲੈਂਸ 'ਚ ਇਲਾਜ ਲਈ ਲਿਜਾਏ ਜਾ ਰਹੇ ਮਹਿੰਦਰ ਕੁਮਾਰ ਦੀ ਮੌਕੇ 'ਤੇ ਹੀ ਮੌਤ ਹੋ ਗਈ ਅਤੇ ਫਿਰ ਐਂਬੂਲੈਂਸ ਚਾਲਕ ਸਮੇਤ ਤਿੰਨ ਲੋਕ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਇਲਾਜ ਲਈ ਮੋਗੇ ਸਿਵਲ ਹਸਪਤਾਲ ਵਿਖ ਜਿਸ ਨੂੰ ਇਲਾਜ ਲਈ ਮੋਗੇ ਸਿਵਲ ਹਸਪਤਾਲ ਵਿੱਚ ਭਰਤੀ ਕੀਤਾ ਗਿਆ। ਤਾਂ ਇਹ ਮਾਮਲਾ ਸਾਹਮਣੇ ਆਇਆ ਕਿ ਇੱਕ ਮਰੀਜ਼ ਨੂੰ ਬਠਿੰਡੇ ਲੈ ਕੇ ਜਾ ਰਹੀ ਐਂਬੂਲੈਂਸ ਦਾ ਹਾਦਸਾ ਹੋ ਜਾਂਦਾ, ਜਿਸ 'ਚ ਮਰੀਜ਼ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ ਅਤੇ ਐਂਬੂਲੈਂਸ ਦੇ ਡਰਾਈਵਰ ਸਮੇਤ ਤਿੰਨ ਵਿਅਕਤੀ ਜ਼ਖਮੀ ਹੋ ਜਾਂਦੇ ਨੇ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ।
ਹਾਂ,
ਐਂਬੂਲੈਂਸ ਦੀ ਡਰਾਈਵਰੀ ਕਰਦੇ ਆ ਜੀ।
ਕਿਹੜੀ ਐਂਬੂਲੈਂਸ ਚ?
ਆ ਜੀ ਤੇ ਬਾਬੇ ਨਾਨਕ ਸਾਲੀ ਟਰੱਕ ਜੀ।
ਅੱਛਾ, ਐਕਸੀਡੈਂਟ ਕਾਹਦੇ ਨਾਲ ਹੋਇਆ ਤੁਹਾਡਾ?
ਅਸੀਂ ਜੀ ਆਪਦੀ ਸਾਈਡ ਆਨੇ ਜਾਂਦੇ ਆ ਜੀ।
ਹਾਂ,
ਐਮਰਜੈਂਸੀ ਗੱਡੀ ਦੇ ਵਿੱਚ ਜੀ ਮਰੀਜ਼ ਜੀ। ਅਸੀਂ ਰੂਟਰ ਗੱਡੀ ਦਾ ਮਾਰੀ ਜਾਂਦੇ ਆ ਜੀ, ਉਹ ਗੱਡੀ ਇੱਧਰ ਨਾਲ ਹੀ ਸਾਡੀ ਸਾਈਡ ਜਾ ਰਹੀ ਆ। ਉਹ ਗੱਡੀ ਵਾਲੇ ਨੇ ਇੱਕਦਮ ਹੀ ਵੜਤੀ ਜੀ ਮੂਹਰੇ।
ਕਿਹੜੀ ਗੱਡੀ ਵਾਲੇ ਨੇ?
ਆਹ ਜੀ, ਆਹ ਗੱਡੀ ਖੜੀ ਹੈ ਜੀ।
ਅੱਛਾ,
ਤੇ ਉੱਤਰ ਹੀ ਸਾਨੂੰ ਕਹਿ ਰਹੇ ਆ, ਕਹਿੰਦੇ ਤੁਹਾਡੀ ਐਂਬੂਲੈਂਸ ਜ਼ਿਆਦਾ ਤੇਜ਼ ਸੀਗੀ। ਅੱਜ ਸਾਡੀ ਐਮਰਜੈਂਸੀ ਆ, ਅਸੀਂ ਮਰੀਜ਼ ਨੂੰ ਸਭ ਤੋਂ ਜ਼ਿਆਦਾ ਆਦਤ ਨਾਲੋਂ ਜ਼ਿਆਦਾ ਇਹ ਮਰੀਜ਼ ਨੂੰ ਸੁਰੱਖਿਅਤ ਟਾਈਮ ਤੇ ਟਾਈਮ ਤੇ ਪਹੁੰਚਾਉਣਾ ਜੀ।
ਤੁਹਾਡੇ ਮਰੀਜ਼ ਸੀਗਾ ਵਿੱਚ?
ਮਰੀਜ਼ ਮੈਂ ਗੱਡੀ ਦਾ ਡਰਾਈਵਰ ਆ ਜੀ।
ਨਹੀਂ, ਮਰੀਜ਼ ਸੀਗਾ ਵਿੱਚ?
ਮੇਰਾ ਭਰਾ ਜੀ ਨਾਲ ਮੇਰੇ ਨਾਲ ਹੀ ਗੱਡੀ ਚਲਾਉਂਦਾ ਜੀ।
ਮਰੀਜ਼ ਸੀਗਾ?
ਹਾਂਜੀ, ਮਰੀਜ਼ ਸੀਗਾ ਜੀ।
ਕਿੱਥੇ ਆ ਮਰੀਜ਼ ਹੁਣ?
ਮਰੀਜ਼ ਨੂੰ ਲੈ ਕੇ ਗਏ ਜੀ ਮੋ- ਮੋਗੇ ਜੀ, ਸਰਕਾਰੀ ਹਸਪਤਾਲ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਮੋਗੇ ਤੋਂ ਹੀ ਆਏ ਜੀ, ਮੈਡੀ ਸਿਟੀ ਤੋਂ ਜੀ।
ਤੇ ਚੱਲੇ ਕਿੱਥੇ ਸੀ?
ਰੈਫਰ ਕੀਤਾ ਜੀ ਬਠਿੰਡੇ ਜੀ, ਐਮ ਚ ਜੀ।
ਅੱਛਾ, ਕਿੱਥੋਂ ਦਾ ਸੀ ਮਰੀਜ਼?
ਆਹ ਗੱਡੀ ਵਾਲੇ ਆਹ ਗੱਡੀ ਵਾਲੇ ਅਸੀਂ ਜਿਹੜੇ ਇਹ ਨਾਲੇ ਇੱਧਰ ਸਾਈਡ ਤੇ ਖੜੀ ਗੱਡੀ, ਅਸੀਂ ਅੱਡੇ 'ਚ ਖੜੇ ਆ। ਐਂਬੂਲੈਂਸ ਨੇ ਤਾਂ ਤੇਜ਼ ਹੀ ਆਉਣਾ। ਹਾਂਜੀ ਹਾਂ, ਉਹਨੇ ਤੇਜ਼ ਆ, ਹੂਟਰ ਪੂਰੇ ਜ਼ੋਰ ਦੀ ਮਾਰਦੀ ਆਉਂਦੀ ਆ। ਆਹ ਜਿਹੜੇ ਬੰਦੇ ਆ ਰੋਡਿਆਂ ਦੇ ਆ, ਇਹਨਾਂ ਨੇ ਗੱਡੀ ਵੇਖੀ ਨਹੀਂ, ਉਧਰੋਂ ਐਂਬੂਲੈਂਸ ਆਉਂਦੀ, ਖੜੀ ਗੱਡੀ ਐ ਘੁਮਾ
ਦੁਕਾਨਦਾਰ ਉਹ ਜਿਹੜਾ ਮੁੰਡਾ ਵਿਚਾਰਾ ਸਕੂਟਰੀ ਵਾਲਾ ਰਿਪੇਅਰ ਕਰੀ ਜਾਂਦਾ ਸੀ, ਵਿਚਾਰਾ ਮਸਾਂ
ਉਹ ਬਿਮਾਰ ਤੇ ਉਹ ਵੀ ਮਾਰ ਦੇਣਾ ਸੀਗਾ। ਗਲਤੀ ਜਿਹੜੇ ਉਹ ਖੜੇ ਜਿਹੜੇ ਉਹ ਖੜੇ।
ਸਰ
ਲਵਪ੍ਰੀਤ ਸਿੰਘ, ਕੀ ਕੀ ਹੋਇਆ? ਐਕਸੀਡੈਂਟ ਕਿਵੇਂ ਹੋਇਆ?
ਇਹ ਸਰ ਮੈਂ ਨਾ ਘਰੇ ਸੀਗਾ ਜੀ ਅਤੇ ਮੈਂ ਆਪਣੀ ਗੱਡੀ ਭੇਜੀ ਸੀ। ਮੈਨੂੰ ਫੋਨ ਆਇਆ ਸੀ ਮੋਗਾ ਮੈਡੀਸਿਟੀ ਤੋਂ, ਪੇਸ਼ੈਂਟ ਲੈ ਕੇ ਜਾਣਾ ਸੀਗਾ ਇੱਕ, ਮੋਗਾ ਮੈਡੀਸਿਟੀ ਤੋਂ ਰੈਫਰ ਹੋਇਆ ਸੀ ਬਠਿੰਡੇ ਏਮਜ ਹੋਸਪਿਟਲ ਲਈ ਜੀ। ਉੱਥੋਂ ਚਲੋ ਮੈਂ ਐਂਬੂਲੈਂਸ ਭੇਜਤੀ ਜੀ, ਉਹ ਪੇਸ਼ੈਂਟ ਚੱਕ ਕੇ ਗੱਡੀ ਮੇਰੀ ਜਾ ਰਹੀ ਹੈ ਬਠਿੰਡਾ ਏਮਜ ਵਾਸਤੇ। ਰਾਜਿਆਂ ਨੇ ਜਾ ਕੇ ਮੰਨ ਲਓ ਗੱਡੀ ਦਾ ਕੋਈ ਐਕਸੀਡੈਂਟ ਹੋ ਗਿਆ ਉੱਥੇ, ਕੋਈ ਗੱਡੀ ਸੀਗੀ ਸਾਈਡ ਤੋਂ ਖੜ੍ਹੀ, ਪਿੰਡ ਵਾਲੇ ਦੱਸ ਰਹੇ ਆ, ਮੰਨ ਲਓ ਜਿਹੜੇ ਉੱਥੇ ਲੋਕ ਖੜ੍ਹੇ ਸੀ ਉਹ ਦੱਸ ਰਹੇ ਆ ਕਿ ਕਹਿੰਦੇ ਐਂਬੂਲੈਂਸ ਆਪਦੀ ਸਾਈਡ 'ਤੇ ਆ ਰਹੀ ਸੀ, ਆਪਦੀ ਸਪੀਡ 'ਤੇ ਆ ਰਹੀ ਸੀ, ਜਿਹੜੇ ਦੂਸਰੀ ਗੱਡੀ ਵਾਲੇ ਸੀ ਉਹਨਾਂ ਨੇ ਉਹਦੇ ਅੱਗਿਓਂ ਦੀ ਗੱਡੀ ਘੁਮਾ ਤੀ ਅਤੇ ਅਚਾਨਕ ਗੱਡੀ ਦਾ ਐਕਸੀਡੈਂਟ ਹੋ ਗਿਆ। ਜਿਹੜੀ ਗੱਡੀ ਮੰਨ ਲਓ ਵੀ ਉਹ ਤੋਂ ਐਂਬੂਲੈਂਸ ਜਾਂ ਉਹਦੇ ਵਿੱਚ ਜਾ ਟਕਰਾਈ ਅਤੇ ਅਗਾਂਹ ਜਾ ਕੇ ਦੁਕਾਨ ਦੇ ਵਿੱਚ ਜਾ ਟਕਰਾਈ। ਹਾਂਜੀ, ਇਹ ਇੱਥੋਂ ਮੈਨੂੰ ਫੋਨ ਆਇਆ ਉੱਥੋਂ ਮੁੰਡੇ ਦਾ ਵੀ ਐਂ ਕਰਕੇ ਤੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ। ਅਤੇ ਚਲੋ ਅਸੀਂ ਮੌਕੇ 'ਤੇ ਪਹੁੰਚੇ ਉੱਥੇ ਤਾਂ ਬ- ਬੰਦਿਆਂ ਦੇ ਤਿੰਨਾਂ ਦੇ ਸੱਟਾਂ ਜੀ। ਇੱਕ ਮੁੰਡਾ ਡਰਾਈਵਰ ਸੀ ਬਲਵਿੰਦਰ ਸਿੰਘ, ਨਾਲ ਲਵਪ੍ਰੀਤ ਸਿੰਘ ਸੀਗਾ ਜੀ, ਇੱਕ ਮੁੰਡਾ ਸਟਾਫ ਸੀ ਗਗਨਦੀਪ ਸਿੰਘ ਜੀ। ਤਿੰਨੋਂ ਗੰਭੀਰ ਜ਼ਖਮੀ ਹੈ ਜੀ ਮੁੰਡੇ।
ਤੇ ਜਿਹੜਾ ਮਰੀਜ਼ ਹੈ?
ਮਰੀਜ਼ ਦੀ ਜਦੋਂ ਮੈਂ ਉੱਥੇ ਪਹੁੰਚਿਆ ਜੀ, ਉੱਥੇ ਮਤਲਬ ਪਹੁੰਚਣ 'ਤੇ ਉਦੋਂ ਉਹਨਾਂ ਨੂੰ ਲੈ ਗਏ ਸੀਗੇ ਇੱਕ ਸੌ ਅੱਠ ਦੇ ਵਿੱਚ। ਉਹਨਾਂ ਦਾ ਹਜੇ ਮੈਨੂੰ ਫਿਲਹਾਲ ਪਤਾ ਨਹੀਂ ਵੀ ਕੀ ਕੰਡੀਸ਼ਨ ਆ। ਹਾਂਜੀ,
ਤੇ ਅਹ, ਜਿਹੜੀ ਦੂਜੀ ਗੱਡੀ ਵਾਲੇ ਸੀ, ਉਹ ਵੀ ਜ਼ਖਮੀ ਹੋਏ ਆ?
ਜਿਹੜੀ ਦੂਸਰੀ ਗੱਡੀ ਵਾਲੇ ਉੱਥੋਂ ਦੇ ਲੋਕਾਂ ਦੇ ਦੱਸਣ ਦੇ ਮੁਤਾਬਕ ਇਹ ਹੋ ਰਿਹਾ ਵੀ ਮੰਨ ਲਓ ਉਹ ਜ਼ਖਮੀ ਆ ਅਤੇ ਉਹ ਮੰਨ ਲਓ ਵੀ ਸ਼ਰਾਬ ਸ਼ਰੂਬ ਉਹਨਾਂ ਦੀ ਗੱਡੀ ਦੇ ਵਿੱਚ ਪਈ ਆ, ਡਰਿੰਕ ਵਗੈਰਾ ਕਰਦੇ ਪਏ ਸੀਗੇ ਉਹ। ਉਹ ਮੇਰੇ ਹਿਸਾਬ ਨਾਲ ਵੀ ਦੋ ਤੋਂ ਤਿੰਨ ਜਾਣੇ ਦੱਸ ਰਹੇ ਆ ਜੀ, ਬਾਕੀ ਮੈਨੂੰ ਪੂਰਾ ਕਲੀਅਰ ਨਹੀਂ ਹੈਗਾ ਜੀ।
ਮਰੀਜ਼
ਸਾਡੀ ਗੱਡੀ ਦੇ ਵਿੱਚ ਟੋਟਲ ਪੰਜ ਜਾਣੇ ਸੀਗੇ ਜੀ।
ਮਰੀਜ਼ ਦੀ ਕੀ ਹਾਲਾਤ ਹੈ ਹੁਣ, ਪਤਾ ਕੁਛ?
ਨਹੀਂ ਸਰ, ਮਰੀਜ਼ ਦਾ ਕੁਛ ਨਹੀਂ ਪਤਾ ਜੀ ਹਜੇ।
बठिंडा जा रहे थे महेंद्र मत मेरे मेरे इंदिरासन है।
क्या हुआ, क्या कैसे हुआ?
वो जा रहे थे, यहाँ पे जवाब दे दिया, कहता थोड़ा सांस चल रहा था मेरे पापा को, अ, तो फिर बठिंडा दाखिल कर दिए।
सारा वो दम्मा के बीमार अथी थे ना, वो
मेरे पापा बठिंडा दाखिल कर दिए, वहाँ पर सब सीट सूट सारा मिल गए थे। उसके बाद आधे रास्ते में ही पता नहीं एक्सीडेंट हो गया पूरा।
क्या हुआ था क्या पापा को?
पापा के बोले थोड़ा सांस के प्रॉब्लम थी, एकदम ये सांस
मोगा दाखिल थे?
हाँ, मोगा दाखिल करना था मेरे पापा को।
बठिंडा भेजा था?
बठिंडा थोड़ा तो क्या थोड़ा इलाज हुआ, वो यहाँ जवाब ही दिए, आगे जाके की पता वो ठीक हो हो जाए कि ना। जितना इलाज कर दिया थोड़ा और आगे पे इलाज कर देंगे।
तो अब क्या, कैसी है हालत?
अरे बुरा एक्सीडेंट हो गया, एक बैग आयो।
खत्म हो गया,
उनकी हालत कैसी पापा की?
बहुत बुरा, देखा नहीं जा रहा सब पूरी है फट गयो, अंदर भर्ती किए।
ये फट गया।
डेथ हो गई उनकी?
हाँ जी,
डेथ हो गई है। मेरे पापा भाई सबको पूरा गो पैर उड़ कट गया मेरे भाई सबका।
मेरा भाई था।
एक्सीडेंट कहाँ पे हुआ पता है?
एक्सीडेंट पता नहीं कौन सा रोड
नहीं पता।
एम्बुलेंस में कौन कौन था?
पे हुआ है। मेरे माँ बुआ है, मे,
मेरे तीन बुआ का लड़का, मेरे जीजा, एक मेरा भाई है कुमारा।
मेरे पापा थे एक।
मम्मी भी डेथ हो गया, अब कौन देखेगा?
<laughs>